ਕੋਈ ਸਰਕਾਰ ਮੌਜੂਦਾ ਚਾਹੇ ਕੋਈ ਸਾਬਕਾ ਆ, ਕਿਸੇ ਨੇ ਆ ਕੇ ਕੋਈ ਸਾਰ ਨਹੀਂ ਲਈ। ਨਹੀਂ ਤੇ ਕੀ ਆ, ਕੋਈ ਮੰਨ ਲਾ ਪ੍ਰਸ਼ਾਸਨ ਦਾ ਅਧਿਕਾਰੀ ਆ ਜਾਏ ਜਾਂ ਸਰਕਾਰ ਦਾ ਨੁਮਾਇੰਦਾ ਆ ਜਾਏ, ਉਹ ਆ ਕੇ ਇਹ ਵੀ ਕਹਿ ਸਕਦਾ ਕਿ ਚਲੋ ਕੋਈ ਗੱਲ ਨਹੀਂ, ਦੋ ਤਿੰਨ ਟਿੱਪਰ ਗਟਕੇ ਦੇ ਮੇਰੇ ਵੱਲੋਂ ਦਿੱਤੇ ਜਾਣ ਜੋ ਕਿ ਤੁਸੀਂ ਦਰਿਆ ਦੇ ਵਿੱਚ ਵਿਛਾ ਲਓ। ਮੇਰਾ ਨਾਮ ਭਾਜੀ ਰਣਜੀਤ ਸਿੰਘ ਆ, ਮੈਂ ਪਿੰਡ ਕਜਲੇ ਦਾ ਵਸਨੀਕ ਆ। ਇਸ ਟਾਈਮ ਤੇ ਇਹ ਕੰਮ ਚੱਲ ਰਿਹਾ ਕਿ ਗੰਨੇ ਦੀ ਫਸਲ ਹੈ ਜਿਹੜੀ ਲੋਕਾਂ ਦੀ ਖੜੀ ਆ। ਚਲੋ ਝੋਨਾ ਜਿਹੜਾ ਬਰਬਾਦ ਹੋ ਗਿਆ ਹੋ ਗਿਆ, ਅੱਗੇ ਜਿਹੜਾ ਗੰਨਾ ਖੜਾ ਬਚੇ ਦਾ ਉਹ ਇਹ ਪਲਟੂਨ ਪੁੱਲ ਰਸਤੇ ਜਾਣਾ, ਜਿਹਦੀ ਸਮਰੱਥਾ ਜਿਹੜੀ ਭਾਰ ਦੀ ਆ ਉਹ ਪੰਜ ਟਨ ਹੈ। ਇਸ ਟਾਈਮ ਇਹਦੀ ਹਾਲਤ ਹੈ ਜਿਹੜੀ ਉਹ ਇੰਨੀ ਕੁ ਖਦਸਾ ਹੋ ਗਈ ਹੈ ਨਾ ਕਿ ਇਹ ਦੋ ਟਨ ਭਾਰ ਲੈ ਕੇ ਵੀ ਜਾਣਾ ਇਹਦੇ ਉੱਪਰੋਂ ਮੁਸ਼ਕਲ ਹੋ ਗਿਆ। ਜਦ ਕਿ ਇਹ ਮਸ਼ੀਨ ਲੱਗੀ ਦੀ ਸੀ ਇਹਨੂੰ ਪੁੱਲ ਨੂੰ ਤਿਆਰ ਕਰਨ, ਉਹ ਮਸ਼ੀਨ ਦੇ ਵਜਨ ਨਾਲ ਹੀ ਇਹਦੇ ਜਿਹੜੇ ਫੱਟੇ ਆ ਉੱਪਰ ਸਤੀਰੀਆਂ ਨੇ ਉਹ ਟੁੱਟੀ ਜਾ ਰਹੀ। ਸਾਡੇ ਜਿਹੜੇ ਜ਼ਿਮੀਂਦਾਰਾਂ ਨੂੰ ਗੰਨਾ ਲੈ ਕੇ ਜਾਣਾ ਉਹ ਆਪਾਂ ਇਹਦੇ ਉੱਪਰੋਂ ਦੀ ਨਹੀਂ ਲੈ ਕੇ ਜਾ ਸਕਦੇ, ਜਿਹਦੇ ਕਰਕੇ ਸਾਨੂੰ ਜ਼ਿਮੀਂਦਾਰਾਂ ਨੇ ਜਿੰਨੇ ਵੀ ਏਰੀਏ ਦੇ ਲੋਕ ਨੇ ਸਾਰਿਆਂ ਇਕੱਠੇ ਕਰਕੇ ਗਰਾਈ ਕਰਕੇ ਕੁਛ ਪੈਸਾ ਜੋੜ ਕੇ ਤੇ ਇਹ ਰੋੜਾ ਲਿਆਂਦਾ। ਇਹ ਰੋੜੇ ਨੂੰ ਹੁਣ ਆਪਾਂ ਦਰਿਆ ਦੇ ਵਿੱਚ ਵਿਛਾ ਰਹੇ ਹਾਂ। ਰੋੜਾ ਦਰਿਆ 'ਚ ਵਿਛਾਵਾਂਗੇ, ਜਿਹਦੇ ਨਾਲ ਕਿ ਦਰਿਆ ਥੋੜ੍ਹਾ ਪੱਕਾ ਹੋ ਜਾਏਗਾ ਤੇ ਸਾਨੂੰ ਗੰਨਾ ਕੱਢਣ ਦੀ ਆਸਾਨੀ ਹੋ ਜਾਏਗੀ। ਜਿੱਥੋਂ ਕਿ ਹੱਦ ਤੱਕ ਇੱਥੇ ਸਾਡੇ ਹਾਲਾਤ ਆ ਜਿਹੜੇ ਉਹ ਵੱਧ ਤੋਂ ਬੱਤਰ ਜਿਹਨੂੰ ਕਹਿੰਦੇ ਆ ਨਾ, ਉਹ ਹਾਲਾਤ ਆ। ਕੋਈ ਪ੍ਰਸ਼ਾਸਨ, ਕੋਈ ਸਰਕਾਰ ਮੌਜੂਦਾ ਚਾਹੇ ਕੋਈ ਸਾਬਕਾ ਆ, ਕਿਸੇ ਨੇ ਆ ਕੇ ਕੋਈ ਸਾਰ ਨਹੀਂ ਲਈ। ਨਹੀਂ ਤੇ ਕੀ ਆ, ਕੋਈ ਮੰਨ ਲਾ ਪ੍ਰਸ਼ਾਸਨ ਦਾ ਅਧਿਕਾਰੀ ਆ ਜਾਏ ਜਾਂ ਸਰਕਾਰ ਦਾ ਨੁਮਾਇੰਦਾ ਆ ਜਾਏ, ਉਹ ਆ ਕੇ ਇਹ ਵੀ ਕਹਿ ਸਕਦਾ ਕਿ ਚਲੋ ਕੋਈ ਗੱਲ ਨਹੀਂ, ਦੋ ਤਿੰਨ ਟਿੱਪਰ ਗਟਕੇ ਦੇ ਮੇਰੇ ਵੱਲੋਂ ਦਿੱਤੇ ਜਾਣ ਜੋ ਕਿ ਤੁਸੀਂ ਦਰਿਆ ਦੇ ਵਿੱਚ ਵਿਛਾ ਲਓ। ਇੱਥੇ ਸਾਨੂੰ ਖਰਚਾ ਸਾਰਾ ਜ਼ਿਮੀਂਦਾਰਾਂ ਨੂੰ ਆਪ ਕਰਨਾ ਪੈ ਰਿਹਾ, ਸਰਕਾਰ ਸੁੱਤੀ ਪਈ ਆ, ਪ੍ਰਸ਼ਾਸਨ ਸੁੱਤਾ ਪਿਆ। ਤੇ ਸਾਡੀ ਇੱਕ ਬੇਨਤੀ ਆ ਛੋਟੀ ਜੀ ਕਿ ਸਰਕਾਰ ਨੇ ਤੇ ਚਲੋ ਸਾਨੂੰ ਕੀ ਦੇਣਾ ਕੀ ਨਹੀਂ ਦੇਣਾ ਉਹ ਸਾਨੂੰ ਪਤਾ ਹੀ ਆ, ਸਾਰਿਆਂ ਨੂੰ ਪਤਾ। ਆਪਾਂ ਗਲੋਬਲ ਸਿੱਖ ਵਾਲੇ ਜਾਂ ਹੋਰ ਕੋਈ ਸੰਸਥਾ ਹੈ ਜਿਹੜੀ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਸਾਨੂੰ ਕੁਛ ਨਹੀਂ ਚਾਹੀਦਾ, ਪੈਸਾ ਨਹੀਂ ਚਾਹੀਦਾ, ਕੁਛ ਨਹੀਂ ਚਾਹੀਦਾ, ਕੋਈ ਦੋ ਚਾਰ ਟਿੱਪਰ ਜਿਹੜੇ ਆ ਉਹ ਗਟਕੇ ਦੇ ਮੋਟਾ ਪੱਥਰ ਜਿਹਨੂੰ ਆਪਾਂ ਕਹਿੰਦੇ ਆ ਉਹ ਲਿਆ ਕੇ ਸਾਨੂੰ ਦਿੱਤਾ ਜਾਏ, ਅਸੀਂ ਇਹਦੇ ਵਿੱਚ ਦਰਿਆ ਦੇ ਵਿੱਚ ਵਿਛਾ ਲਈਏ, ਜਿਹਦੇ ਨਾਲ ਇੱਕ ਤੇ ਪਾਣੀ ਦਾ ਲੈਵਲ ਘੱਟ ਜਾਏਗਾ, ਦੂਸਰਾ ਕੀ ਹੈ ਕਿ ਸਾਨੂੰ ਫਸਲ ਲੈ ਕੇ ਲੰਘ ਲੈ ਕੇ ਜਾਣ ਦੇ ਵਿੱਚ ਸੌਖ ਹੋ ਜਾਏਗੀ। ਪੁਲ ਦੀ ਇੰਨੀ ਸਮਰੱਥਾ ਨਹੀਂ ਹੈਗੀ। ਇਹ ਪੁਲ ਹੈ ਜਿਹੜਾ ਪਲਟੂਨ ਪੁਲ ਹੈ, ਇਹ ਇੱਕ ਅਕਤੂਬਰ ਤੋਂ ਲੈ ਕੇ ਦਸ ਅਕਤੂਬਰ ਦੇ ਵਿੱਚ ਵੱਜਦਾ ਸੀ, ਜੋ ਕਿ ਪ੍ਰਸ਼ਾਸਨ ਦੀ ਨਲਾਇਕੀ ਕਹਿ ਲਓ ਚਾਹੇ ਸਰਕਾਰ ਦੀ ਨਲਾਇਕੀ ਕਹਿ ਲਓ। ਅੱਜ ਤੁਸੀਂ ਦੇਖੋ ਅਠਾਈ ਨਵੰਬਰ ਹੋ ਗਈ ਆ, ਅਜੇ ਤੱਕ ਵੀ ਪੁਲ ਇਹ ਕੰਪਲੀਟ ਨਹੀਂ ਹੋਇਆ। ਹੁਣ ਇਹਦਾ ਸਮਾਨ ਨਹੀਂ ਪੂਰਾ ਹੋਇਆ। ਹੁਣ ਮੈਂ ਤੁਹਾਨੂੰ ਕਹਿਣਾ ਚਾਹਾਂਗਾ ਕਿ ਅੱਗੇ ਤੁਸੀਂ ਇੱਕ ਵਾਰੀ ਕਰਕੇ ਦੇਖਿਓ ਕੈਮਰਾ ਜਾ ਕੇ ਕਿ ਪਾਣੀ ਦੇ ਵਿੱਚ ਹੀ ਇਹਦਾ ਰੈਂਪ ਬਣਾਤਾ, ਜਦ ਕਿ ਇੱਕ ਵੀ ਪਾਣੀ ਆਇਆ, ਜਿੱਦਣ ਬਾਰਿਸ਼ ਹੋਈ ਉਦਣ ਇਹ ਸਾਡਾ ਪੁਲ ਹੈ ਜਿਹੜਾ ਫਿਰ ਰੁੜ ਜਾਣਾ, ਇਹ ਪੁਲ ਸਾਡਾ ਫਿਰ ਖਤਮ ਹੋ ਜਾਣਾ, ਸਾਨੂੰ ਫਿਰ ਇਹੀ ਸਮੱਸਿਆ ਰਹਿਣੀ ਆ ਦਰਿਆ ਦੇ ਵਿੱਚ ਦੀ ਲੰਘ ਕੇ ਜਾਣ।
ਕੀ ਤੁਹਾਡਾ?
ਸੰਘਾਰਾ ਸਿੰਘ ਜੀ।
ਅੱਜ ਕੀ ਕਰ ਰਹੇ ਹੋ ਅੱਜ?
ਅੱਜ ਰੋੜਾ ਗਰਾਈ ਕਰਕੇ ਰੋੜਾ ਪਾਣ ਦੇ ਦਰਿਆ 'ਚ ਗੰਨਾ ਲੰਘਾਉਣ ਵਾਸਤੇ।
ਕਿਉਂ ਕਰ ਰਹੇ ਹੋ ਔਰ ਕਿੱਥੇ ਹੈ, ਕਿਹੜੀ ਜਗ੍ਹਾ ਤੇ ਕਰ ਰਹੇ ਹੋ ਕੰਮ?
ਇਹ ਮਕੋੜਾ ਪੱਤਨ ਤੇ।
ਕੀ ਮਜਬੂਰੀ ਹੈ?
ਪਾਰੋਂ ਆਪਣੀ ਫਸਲ ਟਪਾਣੀ ਆ ਗੰਨੇ ਦੀ। ਹਾਂਜੀ।
ਸੋ ਇਸ ਪੁਲ ਥਾਣੀ ਜਿਹੜਾ
ਇਹ ਪੁਲ ਤਾਂ ਨਹੀਂ ਤੇ ਬਸ ਬਸ ਵੀਹ ਪੱਚੀ ਕੁਆਂਟਲ ਭਾਰੀ ਲੰਘੇਗਾ ਜੀ। ਸਤੀਰੀਆਂ ਨਹੀਂ, ਸਤੀਰੀਆਂ ਸਾਰੀਆਂ ਪੜੀਆਂ ਪਈਆਂ ਪੁਰਾਣੀਆਂ, ਇਹ ਤੇ ਖਾਲੀ ਟਰਾਲੀਆਂ ਟੁੱਟ ਜਾਣੀਆਂ।
ਮੰਨ ਲਓ ਪੰਜਾਹ ਕੁਆਂਟਲ ਭਾਰ ਆ ਟਾਟਾ ਟਰਾਲੀ ਦਾ ਹੀ, ਖਾਲੀ ਦਾ ਹੀ, ਤੰਨੇ ਭਾਰ ਨਾਲ ਟੁੱਟ ਜਾਣੀ ਆ।
ਇਹ ਤਾਂ ਬੜੀ ਮਿਹਨਤ ਲੱਗਦੀ ਹੋਣੀ ਫਿਰ ਵਿੱਚ, ਜਿੱਦਾਂ ਤੁਸੀਂ ਆ ਤੁਸੀਂ ਆ ਬਣਾ ਰਹੇ ਹੋ।
ਹਾਂਜੀ, ਘੱਟੋ ਘੱਟ ਦੋ ਲੱਖ ਰੁਪਏ ਲੱਗਣਾ ਜੀ ਇੱਥੇ। ਪਿੰਡ ਵਾਲੇ ਕੋਈ ਗਰਾਈ ਕਰਕੇ ਫਿਰ ਪਾਣ ਦੇ ਸਮਾਨ।
ਤੇ ਰੋੜਾ ਕਿੱਥੋਂ ਲੈ ਕੇ ਆ ਰਹੇ ਹੋ?
ਉਹ ਰੋੜਾ ਲਿਆਂਦਾ ਉੱਥੋਂ ਸਰਨੇ ਲਾਗੋਂ।
ਤੇ ਫਿਰ ਉਹ ਇਹ ਵੀ ਮੁੱਲ ਲੈਂਦੇ?
ਹਾਂਜੀ, ਮੁੱਲ ਲਿਆ ਜੀ, ਪੱਚੀ ਸੌ ਰੁਪਏ ਸਾਕੜਾ। ਹਾਂਜੀ।
ਫਿਰ ਵਿੱਚ ਕੋਈ ਸਰਕਾਰ ਕੋਈ ਮਦਦ ਕਰਦੀ?
ਕੋਈ ਨਹੀਂ ਕਰਦੀ, ਸਭ ਆਪਣੇ ਕੋ ਕਰਨ ਡਿਆ, ਕੋਈ ਸਰਕਾਰ ਨੇ ਤੇ ਕੋਈ ਨਹੀਂ।
ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਕਰਨਾ ਚਾਹੁੰਦੇ ਹੋ?
ਮੰਗਦਾ ਅਸੀਂ ਤਾਂ ਕਹਿੰਦਾ ਹੋਰ ਨਹੀਂ, ਤੁਹਾਨੂੰ ਬਜਰੀ ਪਹਾੜ ਦੋ ਦੋ ਤਿੰਨ ਟਰੱਕ ਬਜਰੀ ਲਿਆ ਦੇਣਾ, ਚਲੋ ਆਪਣਾ ਲਾਂਘਾ ਤੇ ਬਣਾ ਲਈਏ। ਹਾਂ, ਇੱਕ ਇੱਕ ਮਹੀਨੇ ਬਾਅਦ ਪੁਲ ਬਣਿਆ, ਸਤੀਰੀਆਂ ਨਹੀਂ ਪੂਰੀਆਂ ਹੁੰਦੀਆਂ, ਕਦੇ ਗਾਡਰ ਮੁੱਕ ਜਾਂਦੇ, ਕਦੇ ਸਤੀਰੀਆਂ ਮੁੱਕ ਜਾਂਦੀਆਂ। ਹੁਣ ਢੋਲ ਮੁੱਕ ਗਏ ਆ, ਉਹ ਕੱਲ੍ਹ ਰੈਂਪ ਬਣਾਇਆ, ਅੱਜ ਫਿਰ ਰੁੜ ਗਿਆ। ਹੁਣ ਫਿਰ ਤੇ ਕਿੰਨੀ ਜਨਤਾ ਖੜੀ ਆ ਇੱਥੇ। ਦੋ ਢੋਲ ਹੋਰ ਪੈਣੇ ਸੀ, ਢੋਲ ਨਹੀਂ ਇਹਨਾਂ ਕੋਲ, ਨਾ ਸਤੀਰੀਆਂ।
ਕਿੰਨਾ ਇੱਕ ਪਿੰਡ ਆ ਔਰ ਕਿੰਨੇ ਕੁ ਕਿਸਾਨ ਆ ਪਾਰ ਦੇ ਬੰਨੇ?
ਸੱਤ ਪਿੰਡ ਆ ਜੀ। ਹਾਂਜੀ।
ਕਿੰਨੀ ਕੁ ਕਿਸਾਨੀ ਦੀ ਫਸਲ ਕਿੰਨੀ ਕੁ?
ਕਿਸਾਨੀ ਤੋਂ ਬਹੁਤ, ਕਿਸਾਨ ਤੇ ਮੇਰੇ ਹਿਸਾਬ ਨਾਲ ਹੋਣਾ ਕੋਈ ਚਾਰ ਹਜ਼ਾਰ ਏਕੜ ਹੋਣਾ।